ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜੀ ਕੱਲ ਅੰਮ੍ਰਿਤਸਰ ਦੇ ਵਿੱਚ ਹੋਈ, ਆਪਾਂ ਆਪਣੀ Guru Ravidass tiger force ਵੱਲੋਂ, ਸਮੁੱਚੇ ਸਮਾਜ ਵੱਲੋਂ ਨਿੰਦਾ ਕਰਦੇ ਹਾਂ। ਸੋ ਅੱਜ ਜਿਹੜੇ ਵਿਸ਼ੇਸ਼ ਮੀਟਿੰਗ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਜਿਹੜੀ ਗਿਆਰਾਂ ਫਰਵਰੀ ਨੂੰ ਜਿਹੜੀ ਪੂਰੇ ਜਲੰਧਰ ਦੀ ਪਰਿਕਰਮਾ ਕਰਦੇ ਹੋਏ ਨਿਕਲਣੀ ਹੈ, ਉਸ ਸੰਬੰਧ ਵਿੱਚ ਸੋ ਮੈਂ ਅੱਜ ਤੁਹਾਡੇ ਮੇਅਰ ਸਾਹਿਬ ਵੀ ਬੈਠੇ ਆ, ਕਿਉਂਕਿ ਆਪਾਂ ਪੋਸਟ ਪਾਈ ਸੀ ਵੀ ਸਾਰੇ ਅਫਸਰ ਜਿਹੜੇ ਆ ਇਸ ਮੀਟਿੰਗ 'ਚ ਹਾਜ਼ਰ ਹੋਣ। ਡੀਸੀ ਸਾਹਿਬ ਬੈਠੇ ਆ, ਸਾਡੇ ਏਡੀਸੀ ਸਾਹਿਬ ਬੈਠੇ ਆ, ਸਾਡੇ ਮੰਤਰੀ ਸਾਹਿਬ ਬੈਠੇ ਆ, ਜੁਆਇੰਟ ਸੀਪੀ ਸਾਹਿਬ ਬੈਠੇ ਆ, ਸਾਡੇ ਰੂਰਲ ਤੋਂ ਐਸਪੀ ਸਾਹਿਬ ਬੈਠੇ ਆ, ਸਿਟੀ ਦੇ ਬੈਠੇ ਆ। ਸੋ ਸਾਡੇ ਬੂਟਾ ਮੰਡੀ ਤੋਂ ਆਮ ਸਾਡੇ ਰਵਿਦਾਸੀਆ ਸਮਾਜ ਦੀ ਸ਼ਾਨ ਸਾਡੇ ਸੇਠ ਸੇਠ ਸਤਪਾਲ ਜੀ, ਸਾਰੀਆਂ ਜਥੇਬੰਦੀਆਂ ਦੇ ਗੁਰੂ ਘਰ ਕਮੇਟੀਆਂ ਦੇ ਪ੍ਰਧਾਨ, ਸਾਰੇ ਸਾਥੀ ਬੈਠੇ ਆ। ਕਿਉਂਕਿ ਮੈਸੇਜ ਜਿਹੜਾ ਆ ਸਾਰਿਆਂ ਨੂੰ ਲਾਇਆ ਸੀ ਇਸ ਘਟਨਾ ਕਰਕੇ ਜਿਹੜਾ ਸਮੁੱਚਾ ਸਮਾਜ ਆ, ਕਿਉਂਕਿ ਆਪਣੇ ਆਪਣੇ ਤੌਰ ਤੇ ਨਕੋਦਰ, ਸ਼ਾਹਕੋਟ, ਮਲਸੀਆਂ ਆਪਾਂ ਸਾਰਿਆਂ ਨੂੰ ਕਿਹਾ ਸੀ ਕਿ ਘੱਟੋ ਘੱਟ ਇੱਥੇ ਹਜ਼ਾਰ ਕੁ ਬੰਦਾ ਆਪਣਾ ਇਕੱਠਾ ਹੋਵੇ ਤਾਂ ਜੋ ਇੱਕ ਮੈਸੇਜ ਸਾਂਝਾ ਜਾ ਸਕੇ। ਉਹ ਆਪਣੇ ਆਪਣੇ ਤੌਰ ਤੇ ਆਪਣੇ ਏਰੀਏ ਦੇ ਵਿੱਚ ਮੰਗ ਪੱਤਰ ਆਪਣੇ ਦੇਣ ਕਰਕੇ ਸਾਰੇ ਜਿਹੜੇ ਆ ਉਹ ਬਿਜੀ ਹੋਣ ਕਰਕੇ, ਚਲੋ ਜਿੰਨੇ ਸਾਥੀ ਪਹੁੰਚੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਪਰ ਸਾਰਿਆਂ ਨੇ ਦੱਸਤਾ ਵੀ ਆਪਾਂ ਜਿਹੜੀ ਜਿਹੜੀ ਮੰਗਾਂ ਆ ਉਹ ਸਾਰੇ ਤੁਸੀਂ ਅਫਸਰਾਂ ਨੇ ਨੋਟ ਵੀ ਕਰ ਲਈਆਂ। ਗੱਲ ਇਹ ਸੀ ਵੀ ਸਾਰੇ ਤੇ ਇੰਪਲੀਮੈਂਟ ਕਰਨਾ ਜਿਹੜਾ, ਗੱਲ ਇਹ ਵੀ ਜਦੋਂ ਟਾਈਮ ਲੰਘ ਜਾਂਦਾ, ਕਹਿੰਦੇ ਜਦੋਂ ਗਿਆਰਾਂ ਤਰੀਕ ਸ਼ੋਭਾ ਯਾਤਰਾ ਆਣੀ ਆ, ਚਲੋ ਉਹ ਲੰਘ ਹੀ ਜਾਣੀ ਆ, ਫਿਰ ਮਤਲਬ ਬੰਦਿਆਂ ਨੇ ਆਪਣੇ ਆਪਣੇ ਸਟੇਜਾਂ ਲਾ ਕੇ ਪ੍ਰੋਗਰਾਮ ਖਤਮ ਹੋਣਾ, ਫਿਰ ਕਹਿੰਦੇ ਗੱਲ ਕਰਨੀ ਹੈ। ਤੇ ਤੁਹਾਡੀ ਹਾਜ਼ਰੀ 'ਚ ਆਪਾਂ ਵੀ ਕਿਹਾ ਸੀ ਵੀ ਜਿਹੜੇ ਸਾਡੇ ਆ ਬਿਜਲੀ ਮਹਿਕਮੇ ਦੇ ਅਫਸਰ ਆ, ਕਿਹੜੇ ਵਿਭਾਗ ਦੇ ਥੱਲੇ ਅਫਸਰ ਆ ਨਾ, ਜੇਕਰ ਇਹ ਨਹੀਂ ਕਰਦੇ ਤਾਂ ਸਮਾਜ ਵੀ ਤੁਹਾਡੇ ਤੇ ਆਸ ਕਰਦਾ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਦੇਖੋ ਇਹਨਾਂ ਤੇ ਵੀ ਕੀਤੀ ਜਾਵੇ, ਕਿਉਂਕਿ ਹਰ ਵਾਰ ਇਹ ਲਿਖ ਕੇ ਲੈ ਜਾਂਦੇ ਆ ਪਰ ਉਹ ਤੇ ਇੰਪਲੀਮੈਂਟ ਨਹੀਂ ਹੁੰਦਾ। ਉਹ ਤੁਸੀਂ ਕਰਨਾ ਸਾਰਿਆਂ ਨੇ, ਤੁਸੀਂ ਸਾਰੇ ਬੈਠੇ ਆ ਤੇ ਇਹ ਵਿਸ਼ਵਾਸ ਦੀ ਸਮਾਜ ਲਓ ਵੀ ਅਗਲੀ ਵਾਰੀ ਜਿਹੜੇ ਇਹੀ ਗੱਲਾਂ ਆਪਾਂ ਬਾਰ-ਬਾਰ ਕਰਦੇ ਆ, ਉਹ ਅਗਲੀ ਵਾਰੀ ਇਹ ਨਾ ਹੋਣ, ਤੁਹਾਡੀ ਜਿਹੜੀ ਤਾਰੀਫ ਕਰਨ ਵੀ ਪਿਛਲੀ ਮੀਟਿੰਗ 'ਚ ਆਪਾਂ ਪਿਛਲੇ ਸਾਲ ਆਹ ਕਿਹਾ ਸੀ, ਤੁਸੀਂ ਚੰਗੇ ਤੌਰ ਤੇ ਉਹਦੇ ਪ੍ਰਬੰਧ ਕੀਤੇ ਆ। ਦੇਖੋ ਇਹ ਸੜਕਾਂ ਬਣਾਉਣੀਆਂ, ਸਾਰੇ ਜਿੰਨੇ ਚੌਂਕ ਆ, ਸਾਰੇ ਰਹਿਬਰਾਂ ਦੇ ਚੌਂਕ ਆ, ਤੇ ਜਿਹੜੇ ਠੇਕੇਦਾਰ ਵੀ ਆ ਦਾਰੂ ਦੇ, ਉਹਨਾਂ ਨੂੰ ਜਦੋਂ ਪੁੱਛਿਆ ਜਾਂਦਾ ਵੀ ਬੰਦ ਕਰ ਦਿਓ, ਉਹ ਕਹਿੰਦੇ ਅਸੀਂ ਜਿੱਥੇ ਸ਼ੋਭਾ ਯਾਤਰਾ ਨਿਕਲਣੀ ਆ ਸਾਨੂੰ ਡੀਸੀ ਸਾਹਿਬ ਨੇ ਉਹੀ ਆਰਡਰ ਕੀਤਾ, ਜਿਹੜੇ ਜਿਹੜੀ ਸ਼ੋਭਾ ਯਾਤਰਾ ਦਾ ਬਾਹਰਲਾ ਰੋਡ ਆ ਹਾਈਵੇ ਉਹ ਅਸੀਂ ਨਹੀਂ ਬੰਦ ਕਰਨਾ। ਫਿਰ ਜਿਹੜੇ ਆਪਣੇ ਲੋਕ ਹੁੰਦੇ ਆ ਉਹ ਜ਼ਬਰਦਸਤੀ ਧੱਕਾ ਲਾਉਂਦੇ ਆ ਵੀ ਬੰਦ ਕਰੋ ਸ਼ਟਰ, ਫਿਰ ਲੜਾਈ ਝਗੜੇ ਦਾ ਮਾਹੌਲ ਬਣਦਾ। ਉਹ ਆਪਾਂ ਨਾ ਕਰ ਸੀ, ਆਪਾਂ ਕਹਿੰਦੇ ਵੀ ਦੋ ਦਿਨ ਜਿਹੜੇ ਗਿਆਰਾਂ ਫਰਵਰੀ ਤੇ ਬਾਰਾਂ ਫਰਵਰੀ ਨੂੰ ਇਹਨੂੰ ਡਰਾਈ ਡੇ ਜਿਹੜਾ ਆਪਣਾ ਘੋਸ਼ਿਤ ਕਰਨਾ ਚਾਹੀਦਾ ਤਾਂ ਜੋ ਪੂਰਨ ਤੌਰ ਤੇ ਪੂਰੇ ਜਲੰਧਰ ਤੇ ਸ਼ਹਿਰੀ ਵਿੱਚ ਬੰਦ ਹੋ ਸਕਣ। ਫਿਰ ਸੁਵਿਧਾ ਕੇਂਦਰ, ਸਾਡੇ ਸਾਂਝ ਕੇਂਦਰ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹ ਵੀ ਸਮਾਜ ਦੇ ਆ, ਉਹ ਵੀ ਚਾਹੁੰਦੇ ਆ ਵੀ ਅਸੀਂ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ, ਪਰ ਉਹਨਾਂ ਨੂੰ ਛੁੱਟੀ ਨਹੀਂ ਮਿਲਦੀ। ਫਿਰ ਪਿਛਲੇ ਵਾਰੀ ਵੀ ਡੀਸੀ ਸਾਹਿਬ ਨਾਲ ਗੱਲ ਹੋਈ, ਡੀਸੀ ਸਾਹਿਬ ਕਹਿੰਦੇ ਯਾਰ ਕੰਮ ਵੀ ਕਰਾਉਣੇ ਜ਼ਰੂਰੀ ਹੁੰਦੇ ਆ। ਮੈਂ ਕਿਹਾ ਜੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਇੱਕ ਦਿਨ ਛੁੱਟੀ ਵੀ ਕਰ ਲਾਂਗੇ, ਕੋਈ ਬੜੀ ਵੱਡੀ ਗੱਲ ਨਹੀਂ ਵੀ ਜੇ ਆਪਾਂ ਬੰਦ ਹੀ ਕਰ ਦਈਏ ਦਫ਼ਤਰ। ਤੇ ਜਿਹੜਾ ਸ਼ੋਭਾ ਯਾਤਰਾ ਦਾ ਜਿਹੜੀ ਸਾਡੀ ਜਾਂਦੀ ਆ, ਇਹ ਦੁਕਾਨਦਾਰਾਂ ਨੂੰ ਮੈਂ ਪਿਛਲੀ ਵਾਰੀ ਵੀ ਕਿਹਾ ਸੀ ਵੀ ਦੇਖੋ ਤੁਸੀਂ ਵੀ ਹਿੱਸਾ ਬਣੋ, ਵੀ ਆਪਾਂ ਸਾਰਾ ਸਾਲ ਆਪਣੀ ਦੁਕਾਨਾਂ ਖੋਲ੍ਹ ਕੇ ਰੱਖਦੇ ਹਾਂ ਤੇ ਆਪਾਂ ਕਮਾਈ ਕਰਦੇ ਹਾਂ। ਜੇਕਰ ਇੱਕ ਦਿਨ ਆਪਾਂ ਦੁਕਾਨਾਂ ਹੀ ਬੰਦ ਕਰ ਲਈਏ, ਕਿਉਂਕਿ ਤੁਹਾਡੀ ਦੁਕਾਨਾਂ ਤੇ ਮੋਟਰਸਾਈਕਲ ਲਾਉਣਾ, ਗੱਡੀਆਂ ਲੈਣਾ ਆਉਣਾ, ਸਮਾਨ ਲੈਣਾ, ਸੌਦਾ ਲੈਣਾ, ਉਹੀ ਬੰਦੇ ਜਿਹੜੇ ਆ ਉਹ ਰੂਟ ਵੀ ਆਪਣਾ ਖਰਾਬ ਕਰਦੇ ਆ। ਜੇਕਰ ਤੁਸੀਂ ਜਿਹੜੇ ਰੂਟ ਦੀ ਸ਼ੋਭਾ ਯਾਤਰਾ ਉਹ ਸਾਰੇ ਦੁਕਾਨਦਾਰ ਬੰਦ ਰੱਖਣਗੇ ਤਾਂ ਆਪਣਾ ਸਮੱਸਿਆ ਜਿਹੜੀ ਹੈ ਇਹ ਹੱਲ ਹੋ ਸਕਦੀ ਆ। ਇਸ ਕਰਕੇ ਜਿੰਨੀਆਂ ਮਾਰਕੀਟ ਕਮੇਟੀਆਂ ਦੇ ਪ੍ਰਧਾਨ ਆ, ਉਹਨਾਂ ਨੂੰ ਵੀ ਕਹਿੰਦੇ ਤੁਸੀਂ ਵੀ ਪ੍ਰਸ਼ਾਸਨ ਵੱਲੋਂ ਵੀ ਇੱਕ ਵਾਰੀ ਜ਼ਰੂਰ ਕਹੋ ਵੀ ਆਪਾਂ ਇੱਕ ਦਿਨ ਸ਼ੋਭਾ ਯਾਤਰਾ ਦਿਨ ਸਾਰੀਆਂ ਰੂਟ ਦੀਆਂ ਦੁਕਾਨਾਂ ਆਪਾਂ ਜਿਹੜੀਆਂ ਬੰਦ ਰੱਖ ਸਕੀਏ ਤਾਂ ਜੋ ਪ੍ਰੋਪਰ ਜਾ ਸਕੇ। ਅਤੇ ਪ੍ਰਸ਼ਾਸਨ ਜਦੋਂ ਬੂਟਾ ਮੰਡੀ ਧਾਮ ਤੋਂ ਜਿਹੜੀ ਝਾਕੀ ਨਿਕਲਦੀ ਆ, ਉਹਦੇ ਨਾਲ ਤਾਂ ਫੋਰਸ ਪੂਰੀ ਲੱਗੀ ਹੁੰਦੀ ਹੈ, ਜਦੋਂ ਲੰਘ ਜਾਂਦੀ ਹੈ ਨਾ ਤੇ ਪਿੱਛੇ ਜਿਹੜੀਆਂ ਵੀ ਸਟੇਜਾਂ ਹੁੰਦੀਆਂ, ਫਿਰ ਆਪਣਾ ਪ੍ਰਸ਼ਾਸਨ ਦਾ ਪੁਲਿਸ ਅਧਿਕਾਰੀ ਕੋਈ ਵੀ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਰਾਤ ਨੂੰ ਜਦੋਂ ਕੋਈ ਨੌਂ ਵਜੇ ਤੇ ਚੱਲਦੀ ਸਟੇਜ, ਕਿਸੇ ਦਸ ਵਜੇ ਚੱਲਦੀ ਆ, ਤੇ ਇਕੱਲੇ ਜਿਹੜੇ ਸਟੇਜ ਦੇ ਸਾਥੀ ਹੁੰਦੇ ਆ ਉਹੀ ਰਹਿ ਜਾਂਦੇ ਆ। ਤੇ ਪ੍ਰਸ਼ਾਸਨ ਜਿੰਨੇ ਚੌਂਕ ਆ, ਜਿੱਥੇ ਜਿੱਥੇ ਸਟੇਜਾਂ ਲੱਗੀਆਂ, ਘੱਟੋ ਘੱਟ ਇੱਕ ਇੱਕ ਮੁਲਾਜ਼ਮ ਜਿਹੜਾ ਟ੍ਰੈਫਿਕ ਵਾਲਾ ਉਹ ਪੱਕਾ ਹੀ ਜਿਹੜਾ ਜਿੰਨੇ ਚਿਰ ਸ਼ੋਭਾ ਯਾਤਰਾ ਨਹੀਂ ਨਿਕਲਦੀ ਉਹ ਇੱਕ ਇੱਕ ਮੁਲਾਜ਼ਮ ਜਿਹੜਾ ਹਰ ਸਟੇਜ ਤੇ ਖੜਾ ਹੋਵੇ ਤਾਂ ਜੋ ਕੋਈ ਵੀ ਸਮੱਸਿਆ ਆਪਾਂ ਨਾ ਹੋਵੇ। ਕਿਉਂਕਿ ਰਾਤ ਨੂੰ ਸੱਤ ਅੱਠ ਵਜੇ ਹਨੇਰਾ ਹੋ ਜਾਂਦਾ, ਸਾਡੇ ਲੋਕ ਆ, ਆਪਾਂ ਆਪਣੇ ਨੂੰ ਕਹਿ ਸਕਦੇ ਆ, ਸਾਡੇ ਲੋਕ ਸ਼ਰਾਬ ਪੀ ਕੇ ਸਟੇਜਾਂ ਤੇ ਫਿਰ ਗਾਣੇ ਕਹਿੰਦੇ ਯਾਰ ਲਓ, ਫਿਰ ਜੇ ਬੰਦਾ ਮਨਾ ਕਰਦਾ ਵੀ ਅਸੀਂ ਨਹੀਂ ਲਾਉਣਾ, ਫਿਰ ਉਹਨਾਂ ਲੜਦੇ। ਜੇਕਰ ਮੁਲਾਜ਼ਮ ਖੜਾ ਹੋਊਗਾ ਤੇ ਕੰਟਰੋਲ ਤੇ ਉਹ ਮਾੜਾ ਜਿਹਾ ਆਪਣੇ ਕਾਲ ਕਰਕੇ ਤੇ ਉਹ ਬੰਦੇ ਤੇ ਐਕਸ਼ਨ ਲੈਣ, ਪਰਚਾ ਕਰ ਸਕੇ। ਸੋ ਮੈਂ ਇਹੀ ਕਹਿੰਦਾ ਵੀ ਤੁਸੀਂ ਸਾਰੇ ਪੂਰਨ ਤੌਰ ਤੇ ਆਹ ਜਿਹੜੀਆਂ ਆਪਣੀ ਮੰਗਾਂ ਰੱਖੀਆਂ, ਇਹਨੂੰ ਆਪਾਂ ਇੰਪਲੀਮੈਂਟ ਕਰੀਏ। ਤੇ ਜਿੰਨੇ ਸਾਥੀ ਆਏ ਆ ਸਾਰਿਆਂ ਨੂੰ ਬੇਨਤੀ ਆ ਵੀ ਕਈ ਸਾਥੀ ਹੁਣ ਕਾਫੀ ਚਿਰ ਵਿਚਾਰ ਸਾਰਿਆਂ ਨੇ ਕਰ ਲਿਆ, ਲੇਟ ਹੋ ਗਏ, ਆਪਾਂ ਬਾਹਰ ਜਾ ਕੇ ਵੀ ਇੱਕ ਬਾਈਟ ਪਾਉਣੀ ਆ ਸਾਰਿਆਂ ਦੀ ਭਰਾਵਾਂ ਦੀ ਸਲਾਹ ਦੇ ਨਾਲ। ਸੋ ਅੱਜ ਡੀਸੀ ਸਾਹਿਬ, ਮੇਅਰ ਸਾਹਿਬ, ਤੁਹਾਨੂੰ ਮੰਤਰੀ ਸਾਹਿਬ ਇਹੀ ਬੇਨਤੀ ਹੈ ਵੀ ਜਿਨ੍ਹਾਂ ਨੇ ਤੁਹਾਨੂੰ ਸੁਝਾਅ ਦਿੱਤੇ ਇਹ ਪਹਿਲਾਂ ਹੋ ਜਾਣ, ਕਿਉਂਕਿ ਆਪਾਂ ਖੜੇ ਪੈਰ ਨਾ ਕਰੀਏ, ਖੜੇ ਪੈਰ ਕੁਛ ਨਹੀਂ ਹੁੰਦਾ। ਇਸ ਹਫ਼ਤੇ ਵਿੱਚ ਤੁਸੀਂ ਆਹ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਜਿੰਨਾ ਕੁਛ ਕਿਹਾ ਉਹਨੂੰ ਸਾਰਾ ਕੰਪਲੀਟ ਕਰ ਦਈਏ ਦੁਬਾਰਾ ਭਾਵੇਂ ਚਾਹੇ।